ਪੁਲਿਸ ਨੇ ਸੋਸ਼ਲ ਮੀਡੀਆ ਤੇ ਹਥਿਆਰ ਦੀ ਨੁਮਾਇਸ਼ ਕਰਨ ਵਾਲੇ ਨੌਜਵਾਨ ਨੂੰ ਕਾਬੂ ਕਰ ਲਿਆ, ਦੂਜੇ ਦੀ ਭਾਲ ਜਾਰੀ ਹੈ। ਪੁਲਿਸ ਨੇ ਅਸਲਾ ਲਾਇਸੈਂਸ ਧਾਰਕ ਖਿਲਾਫ ਵੀ ਕੇਸ ਦਰਜ ਕੀਤਾ ਹੈ। ਆਓ ਸੁਣਦੇ ਹਾਂ ਇਸ ਮਾਮਲੇ ਤੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ।
ਮਾਨਯੋਗ ਐਸਐਸਪੀ ਮੈਮ ਅਮਨੀਤ ਕੌਂਡਲ ਆਈਪੀਐਸ ਜੀ ਵੱਲੋਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਮਾੜੇ ਅਨਸਰਾਂ ਤੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਜਿਹੜਾ ਸੀ ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਇੱਕ ਨੌਜਵਾਨ ਵੱਲੋਂ ਅ, ਪਿਸਟਲ ਨਾਲ ਜਿਹੜੀ ਸੀ ਫਾਇਰ ਕਰਦਿਆਂ ਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਸੰਬੰਧ ਵਿੱਚ ਸਾਡੀ ਸੀਆਈਏ ਦੀ ਟੀਮ ਵੱਲੋਂ ਉਸ ਵੀਡੀਓ ਤੇ ਅ, ਪੜਤਾਲ ਕੀਤੀ ਗਈ। ਦੌਰਾਨੇ ਪੜਤਾਲ ਜਿਹੜਾ ਸੀ ਬਲਵੰਤ ਸਿੰਘ ਉਰਫ ਬੱਲੀ, ਜਿਹੜਾ ਸੀ ਇੱਥੇ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਲੈਬ ਟੈਕਨੀਸ਼ੀਅਨ ਦਾ ਕੰਮ ਕਰਦਾ ਹੈਗਾ, ਉਹ ਉਸ ਨੇ ਆਪਣੇ ਮਿੱਤਰ ਜਗਮੀਤ ਸਿੰਘ, ਜੋ ਕੰਪਿਊਟਰ ਆਪਰੇਟਰ ਹੈ ਹਸਪੀਟਲ ਦੇ ਵਿੱਚ ਹੀ, ਉਹਦਾ ਜਿਹੜਾ ਸੀ ਲਾਇਸੈਂਸੀ ਪਿਸਟਲ ਲੈ ਕੇ ਅ, ਜਿਹੜੀ ਸੀ ਫਾਇਰ ਕਰਦਿਆਂ ਦੀ ਇੱਕ ਵੀਡੀਓ ਬਣਾਈ ਸੀ, ਜਿਸ ਦੇ ਵਿੱਚ ਅ, ਪਿਸਟਲ ਜਿਹੜਾ ਜਗਮੀਤ ਸਿੰਘ ਦਾ ਸੀਗਾ ਤੇ ਬਲਵੰਤ ਸਿੰਘ ਦੇ ਫੋਨ ਤੇ ਜਗਮੀਤ ਸਿੰਘ ਨੇ ਫਾਇਰ ਕਰਦੇ ਬਲਵੰਤ ਸਿੰਘ ਦੀ ਜਿਹੜੀ ਵੀਡੀਓ ਬਣਾਈ ਤੇ ਉਸਨੇ ਬਲਵੰਤ ਸਿੰਘ ਨੇ ਆਪਣੇ ਜਿਹੜੇ ਇੰਸਟਾ ਤੇ ਉਹਨੂੰ ਪਾ ਦਿੱਤਾ। ਤੇ ਜਿਹੜੀ ਹੈਗੀ ਹੈ ਇਸ ਤਰ੍ਹਾਂ ਦੀ ਵੀਡੀਓ ਵਾਇਰਲ ਹੋਣ ਤੇ ਜਿਹੜਾ ਉਹਦੇ ਤਹਿਤ ਕਾਰਵਾਈ ਕਰਦੇ ਹੋਏ ਅਸੀਂ ਬਲਵੰਤ ਤੇ ਜਗਮੀਤ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ। ਉਸ ਦੇ ਵਿੱਚ ਬਲਵੰਤ ਸਿੰਘ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ। ਜਗਮੀਤ ਸਿੰਘ ਦਾ ਜਿਹੜਾ ਲਾਇਸੈਂਸੀ ਪਿਸਟਲ ਹੈ, ਜਿਸ ਨੂੰ ਵੀ ਜਲਦੀ ਹੀ ਅਸੀਂ ਗ੍ਰਿਫਤਾਰ ਕਰ ਲਵਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।